ਕੁੜੇ ਹਰਪ੍ਰੀਤ, ਲਿਆ ਪਰੌਂਠੇ ਜੇ ਬਣ ਗਏ ਤਾਂ, ਕਦੋਂ ਦੀ ਲੱਗੀ ਆ ਬਣਾਉਣ, ਬਣੇ ਨਹੀਂ ਹਜੇ।
ਬਣ ਗਏ ਬੇਬੇ, ਆ ਗਈ। ਬੇਬੇ ਤਾਂ ਕਾਹਲੀ ਵਾਲੀ ਕਰਨ ਲੱਗ ਜਾਂਦੀ, ਮਾੜਾ ਜਿਹਾ ਮੂੰਹ ਚੋਂ ਨਿਕਲ ਜੇ ਨਾ ਬੇਬੇ ਪਰੌਂਠੇ ਬਣਾਉਣੀ ਆ, ਫਿਰ ਕਾਲ ਇੰਨੀ ਕਰਨ ਲੱਗ ਜਾਂਦੀ, ਛੇਤੀ ਪਰੌਂਠੇ ਲਿਆ ਦੇ। ਬੇਬੇ ਖਾ ਖਾ ਪਰੌਂਠੇ ਤੇਰਾ ਬਲੱਡ ਵਧਣ ਲੱਗ ਜੂ।
ਮੇਰੇ ਤਾਂ ਜਵਾਕ ਨਹੀਂ ਵਾਧਾ ਕੁਛ ਨਹੀਂ ਹੁੰਦਾ, ਮੇਰੇ ਤਾਂ ਜਵਾਕਾਂ ਦਾ ਕੰਮ ਹੈ।
ਆ ਫੜ,
ਜੋ ਤੂੰ ਪਰੌਂਠੇ ਦਾ ਨਾਂ ਲੈਣੀ, ਮੈਂ ਤਾਂ ਜਾਨ ਨਿਕਲ ਜਾਂਦੀ, ਮੈਨੂੰ ਤਾਂ ਹੁੰਦਾ ਹੁਣੇ ਫੜਾ ਦੇ।
ਚੱਲ ਖਾ ਲਾ ਬੇਬੇ। ਹੋਰ ਦੱਸ ਕੀ ਲੈਣਾ ਨਾਲ? ਕੋਈ ਚਾਹ ਕਰਕੇ ਦੇਵਾਂ ਕਿ ਦੁੱਧ ਗਰਮ ਕਰਕੇ ਦੇਵਾਂ?
ਨਾ ਨਾ, ਮੈਨੂੰ ਤਾਂ ਨਿੱਘਾ ਜਿਹਾ ਪਾਣੀ ਦੇ ਦੇ ਕੱਲਾ।
ਪਾਣੀ ਲੈ ਦੇ ਮੈਂ, ਪਾਣੀ ਨਾ ਖੰਘ ਨਾ ਹੋ ਜੇ।
ਹਾਂ, ਪਾਣੀ ਦੇ ਦੇ ਕੱਲਾ। ਨਹੀਂ ਹੁੰਦੀ ਖੰਘ, ਖੰਘ ਖੰਘ ਦੀ ਹੈਗੀ ਮੇਰੇ ਕੋਲ ਦਵਾਈ ਦਵੱਲਾ, ਮੈਂ ਬਥੇਰਾ ਲੈ ਲੂੰ।
ਚੱਲ ਚੰਗਾ ਭਾਈ, ਪਾਣੀ ਲਿਆ ਦਾਨੀ ਆਂਗੀ।
ਹਾਂ, ਦੇ ਦੇ, ਲੈ ਦੇ। ਲੈ ਵਧੀਆ ਤੱਤੇ ਤੱਤੇ ਨੇਗੇ, ਵਧੀਆ ਖਾ ਲੂੰਗੀ। ਵਧੀਆ ਲਾਤੇ ਪਰੌਂਠੇ। ਇਹੋ ਜਿਹੀਆਂ ਨੂੰਹਾਂ ਦਾ ਕਰਮ ਵਾਲਿਆਂ ਦਾ ਰੱਬ ਦਿੰਦਾ, ਵਧੀਆ ਸਿਆਣੀ ਐ ਇਹ ਤਾਂ। ਕਦੇ ਨਾ ਕਦੇ ਬਲੱਡ ਵਧੇ ਚ ਬੋਲ ਜਾਂਦੀ, ਚੱਲ ਕੋਈ ਨਾ, ਕਿੱਡੀ ਕੁ ਗੱਲ ਐ, ਨਿਆਣੀ ਐ ਇਹ ਤਾਂ। ਲੈ ਕੁੜੇ, ਤਾਈ ਵੀ ਆ ਗਈ, ਹੋ ਆ ਗਈ। ਆ ਜਾ, ਆ ਜਾ ਭੈਣੇ।
ਲੈ ਹਾਂ ਤਾਂ ਰੋਟੀ ਖਾਈ ਜਾਂਦੀ ਐ, ਵਧੀਆ ਪਲੇਟ ਚ ਪਾਈ ਹੈਗੀ, ਭਲਾਈ ਸੋਹਣੀ ਐ ਬੈਠੀ ਆ, ਖਾਈ ਜਾਂਦੀ ਐ। ਖਾ ਲਈ ਭੈਣੇ ਰੋਟੀ?
ਹਾਂ ਭੈਣੇ, ਖਾ ਲਿਆ, ਤੂੰ ਵੀ ਖਾ ਲਾ।
ਨਹੀਂ ਬਸ ਭੈਣੇ, ਮੈਂ ਤਾਂ ਖਾ ਕੇ ਆਈ ਹੈਗੀ ਤੇ ਬਸ ਹੁਣ ਲੇਟ ਜੇ ਖਾਧੀ ਤੇ ਮੇਰੇ ਨਾ ਐ ਜਿੰਨੀ ਬੇਹਾਜ਼ਮਾ ਜਿਹਾ ਹੋਇਆ ਪਿਆ ਅੱਜ, ਤੇਜ਼ਾਬ ਜਿਹਾ ਬਣਿਆ ਪਿਆ ਹੈਗਾ।
ਕੋਈ ਚੂਰਨ ਚਾਰਨ ਲੈ ਲੈਂਦੀ।
ਨਾ ਗੋਲੀਆਂ ਲਊਂਗੀ ਤੇਜ਼ਾਬ ਦੀਆਂ ਪੈਣ ਲੱਗੀ।
ਮੇਰੇ ਕੋਲ ਜਮੈਣ ਪਈ ਹੈਗੀ, ਮੈਨੂੰ ਕਹਿੰਦੇ ਸਮਾਨ ਲਿਆ ਕੇ ਦਿੱਤਾ ਮੁੰਡੇ ਨੇ ਖੰਘ ਖੁੰਘ ਦਾ, ਉਹ ਵੀ ਸ਼ੀਸ਼ੀ ਪਈ ਹੈ ਜੇ ਪੀਣੀ ਹੈ।
ਹਾਂ ਅੱਛਾ, ਸਮਾਨ ਤੈਨੂੰ ਮੁੰਡੇ ਨੇ ਆਹ ਲਿਆ ਤਾ ਸਾਰਾ ਲਾਉਣ ਵਾਲਾ ਹੈ?
ਨਾ ਇਹ ਤਾਂ ਰੋਣਾ ਪੰਜੀਰੀ ਦਾ ਸਮਾਨ ਲਿਆ ਤਾ, ਮੈਂ ਸਾਰੀਆਂ ਚੀਜ਼ਾਂ ਮੰਗਾ ਲਈਆਂ, ਮੈਂ ਤਾਂ ਨਾ ਇਹ ਸੂਟ ਲਿਆ ਤਾ ਮੁੰਡੇ ਨੇ, ਮੈਨੂੰ ਤਾਂ ਬਾਹਲਾ ਹੀ ਸੋਹਣਾ।
ਲੈ ਕੁੜੇ, ਤੁਹਾਡਾ ਮੁੰਡਾ ਤਾਂ ਵਧੀਆ ਲੈ ਫੇਰ। ਹਾਂ ਕਿਹੜਾ ਦੇਖ ਲੈ, ਤੈਨੂੰ ਲੀੜੇ ਲਿਆ ਤੇ ਮੋਟੇ ਤੇ ਸਾਰਾ ਸਮਾਨ ਲਿਆ ਤਾ।
ਹਾਂ, ਚੁੱਪ ਕਰ। ਹਰਪ੍ਰੀਤ, ਰੋਟੀ ਤੇਰੀ ਤਾਈ ਨੂੰ ਵੀ ਦੇ ਦੇ ਭਾਈ।
ਤਾਈ ਨੂੰ ਫੜਾ ਦਾਨੀ ਆ ਬੇਬੇ, ਤੂੰ ਲੈਣੀ ਆ?
ਨਾ
ਨਾ, ਮੈਂ ਨਹੀਂ ਲੈਂਦੀ ਬਸ।
ਲੈ ਤਾਈ,
ਨਾ, ਮੈਂ ਤਾਂ ਪੁੱਤ ਖਾਂਦੀ ਨੀ, ਮੈਂ ਤਾਂ ਅੱਜ ਕਵੇਲੇ ਜੇ ਖਾਧੀ ਹੈਗੀ।
ਨਹੀਂ, ਖਾ ਲੈ
ਕੋਈ ਨੀ ਤਾਈ,
ਨਾ ਨਹੀਂ
ਕੁੜੇ,
ਹਾਂ ਨਾ ਦੋ ਖਾ, ਇੱਕ ਖਾ ਲਾ।
ਨਾ ਨਹੀਂ, ਜਮੀ ਨੀ ਜੀ ਕਰਦਾ ਮੇਰਾ, ਖੰਗ ਸੀ
ਇੱਕ ਤਾਂ ਖਾ ਲਾ, ਖਾ ਲੈ, ਖਾ ਲਾ,
ਫੜ ਖਾਂਦਾ ਤਾਂ ਖਾ ਲਾ,
ਅੱਗੇ ਮੈਂ ਖਾ ਕੇ ਜਾਂਦੀ ਆ ਰੋਜ਼।
ਕੋਈ ਨਾ, ਖਾ ਲਾ, ਖਾ ਲਾ, ਕੁਛ ਨਹੀਂ ਹੁੰਦਾ, ਤੱਤਾ ਜਿਹਾ ਖਾ ਲਾ, ਸਵਾਦ ਲੱਗੂ ਤੱਤੀ ਜਿਹੀ, ਖਾ ਲਾ, ਖਾ ਲਾ।
ਖਾ ਲਾ। ਗਰਮ ਹੈ ਤਾਈ, ਹੁਣੀ ਮੈਂ ਕਿਹਾ ਤੈਨੂੰ ਹੋਰ ਰੱਖਾਂ,
ਲੈ
ਨਾ ਬਸ ਬਈ।
ਲੈ ਲੈ ਕੀ ਹੋਰ ਹੁਣ ਇੱਕ ਖਾ ਲਾ ਤਾਈਏ।
ਲੈ ਤੁਸੀਂ ਤਾਂ ਆ ਆਲੂ ਪਾ ਕੇ ਦਾ ਹਾਂ ਫੇਰ ਬਣਾਏ ਨੇ ਪਰੌਂਠੇ ਹੈ ਨਾ?
ਹੈ
ਆਲੂ ਮੈਂ ਪਾ ਕੇ ਫੇਰ ਬਣਾਏ ਨੇ ਤੁਸੀਂ ਤਾਂ।
ਇਹ ਤਾਂ ਬਾਹਲਾ ਕੁਛ ਪਾਉਂਦੀ ਆ ਭੈਣੇ ਮੈਨੂੰ ਤਾਂ, ਕਦੇ ਆਲੂ ਪਾ ਲਏ, ਕਦੇ ਮੂਲੀਆਂ ਪਾ ਲਈਆਂ, ਕਦੇ ਮੇਥੇ ਪਾ ਲਏ, ਇਹ ਤਾਂ ਬਾਹਲਾ ਕੁਛ ਪਾ ਕੇ ਰੋਟੀ ਬਣਾਉਂਦੀ, ਕੱਲੀ ਰੋਟੀ ਤਾਂ ਇਹ ਬਣਾਉਂਦੀ ਨਹੀਂ।
ਹਾਂ ਵਧੀਆ, ਹੁਣ ਤਾਂ ਫਿਰ ਸ਼ੌਂਕ ਹੈ ਇਹਨੂੰ ਹਨਾ, ਵਧੀਆ ਰੋਟੀ ਬਣਾਉਂਦੀ ਆ, ਆਏ ਨੀ ਵੀ ਫਾਹਾ ਜਾ ਵੜਦੇ।
ਬਾਹਲਾ ਹੀ ਸ਼ੌਂਕ ਹੈ। ਹਾਂ ਹਾਂ, ਨਾ ਫਾਹਾ ਨਹੀਂ ਵੜਦੇ, ਬਾਹਲਾ ਸ਼ੌਂਕ ਹੈ ਇਹਨੂੰ ਤਾਂ ਆਹ ਚੀਜ਼ਾਂ ਪਾ ਪਾ ਕੇ ਰੋਟੀ ਪਾਣੀ ਬਣਾਉਣ ਦਾ।
ਨਹੀਂ ਚੱਲ ਭੈਣ, ਤੇਰੀ ਤਾਂ ਵਧੀਆ ਸੇਵਾ ਹੁੰਦੀ ਆ ਹਨਾ, ਬਲਾਈ ਸੋਹਣੀ ਸੇਵਾ ਹੁੰਦੀ ਆ।
ਹਾਂ ਹਾਂ, ਨਾ ਨਾ, ਵਧੀਆ ਸੇਵਾ ਹੁੰਦੀ ਹੈ ਭੈਣੇ।
ਲੈ ਆ ਲੈ ਕਿਤੇ ਮੇਰੀ ਵੀ ਖਾਣ ਲੱਗ ਜੂਗੀ।
ਨਹੀਂ, ਲੱਗ ਜੂ, ਲੱਗ ਜੂ, ਕੁਛ ਨਹੀਂ ਹੁੰਦਾ। ਕਹਿੰਦੇ ਤੇਰਾ ਕਿਹੜਾ ਕਹਿੰਦੇ ਰੱਬ ਵਿੱਚ ਬਥੇਰਾ ਕੁਛ ਬਣ ਜੂਗਾ, ਆਪੇ ਹੌਲੀ ਹੌਲੀ ਸਾਰਾ ਕੁਛ ਬਣ ਜਾਂਦਾ ਹੁੰਦਾ।
ਨਹੀਂ ਮੈਨੂੰ ਤਾਂ ਹੁਣ ਆਈਆਂ ਤਾਂ ਸੇਵਾ ਜਾ ਵੀਰਾ ਕਿਤੇ ਆਈ ਮੇਰੀ ਨੂੰ ਵੀ ਮੈਨੂੰ ਬੈਠੀ ਨੂੰ ਪਲੇਟ ਧਰ ਕੇ ਦੇ ਦੂਗੀ। ਲੈ ਮੈਨੂੰ ਤਾਂ ਹੁਣ ਆਈ ਆ ਲੈ ਮਨ ਚ ਗੱਲ।
ਨਹੀਂ ਨਹੀਂ, ਦੇ ਦਊਗੀ। ਆ ਖਾ ਲਾ, ਖਾ ਲਾ।
ਤੂੰ ਤਾਂ ਨਾ ਕੰਮ ਵੀ ਨਹੀਂ ਕਰਦੀ ਹੋਣੀ, ਮੈਨੂੰ ਤਾਂ ਐਂ ਸ਼ੱਕ ਲੱਗਦਾ ਹੈਗਾ।
ਨਾ ਨਾ, ਕੰਮ ਨਹੀਂ ਮੈਂ ਕੁਛ ਕਰਦੀ। ਮੇਰਾ ਪੁੱਤ ਹੈ ਨਾ, ਮੇਰੇ ਪੁੱਤ ਤੋਂ ਡਰਦੀ ਹੈ ਮੇਰੀ ਨੂੰਹ। ਮੇਰਾ ਪੁੱਤ ਕਹਿੰਦਾ ਮੈਨੂੰ ਹਰੇਕ ਚੀਜ਼ ਮੂੰਹੋਂ ਮੰਗੀ ਲਿਆ ਕੇ ਦਿੰਦਾ, ਹਜੇ ਨੂੰਹ ਨੂੰ ਮੇਰੇ ਨਾਲ ਨਾ ਲਿਆ ਕੇ ਦੇ, ਮੈਨੂੰ ਪਹਿਲਾਂ ਲਿਆ ਕੇ ਦਿੰਦਾ।
ਨਹੀਂ ਭੈਣੇ ਵਧੀਆ ਹੈ। ਲੈ ਫਿਰ ਤਾਂ ਭੈਣੇ ਵਧੀਆ ਹੈਗਾ ਨੀ ਸੱਚੀ।
ਹਾਂ, ਇਹ ਸੇਵਾ ਕਰਾਉਣੀ ਵੀ
ਮੈਂ ਤਾਂ ਨਾਲ ਸਾਰਾ ਦਿਨ ਕੰਮ ਕਰਦੀ ਆ, ਨਾਲ ਗੋਹੇ ਸਿੱਟ ਨੀਰੇ ਪਾ, ਮਲਾਈ ਕੰਮ ਕਰਦੀ ਆ, ਮੈਂ ਤਾਂ ਤਾਂ ਵੀ ਨੀ ਬੈਠੀ ਨੂੰ ਰੋਟੀ ਮਿਲਦੀ।
ਸੇਵਾ ਕਰਾਉਣੀ ਵੀ ਭੈਣੇ ਆਪਦੇ ਪੁੱਤਾਂ ਦੇ ਹੱਥ 'ਚ ਹੈ। ਜੇ ਆਪਦੇ ਪੁੱਤ ਸੇਵਾ ਕਰਾਉਣਗੇ ਫੇਰ ਹੋਊਗੀ, ਜੇ ਮੇਰੇ ਪੁੱਤ ਨਾ ਮੇਰੇ ਹੱਥ 'ਚ ਹੁੰਦਾ ਤਾਂ ਮੇਰੀ ਸੇਵਾ ਕੌਣ ਕਰਦਾ?
ਹਾਂ, ਗੱਲ ਪੱਕੀ ਆ ਭਾਈ, ਜੋ ਆਪਦੇ ਪੁੱਤ ਪਹਿਲਾਂ ਉਹ ਕੱਲ ਫੇਰ ਮੰਗਦੀ ਦੇਖ ਕੇ ਬਗਾਨੀਆਂ ਧੀਆਂ ਵੀ ਕਰਦੀਆਂ ਨੇ ਵੀ ਇਹ ਇੰਨਾ ਮੋਹ ਇਹ ਕਰਦੇ ਨੇ ਆਪਦੀ ਮਾਂ ਦਾ, ਅਸੀਂ ਵੀ ਕਰਦੇ ਆਪਦੀ ਸੱਸ ਦਾ।
ਬਗਾਨੀਆਂ ਦੀਆਂ, ਹਾਂ। ਅਸੀਂ ਵੀ ਕਰੀਏ।
ਹੈਂ?
ਨਾ ਭੈਣੇ, ਮੇਰੇ ਪੁੱਤ ਤਾਂ ਅੱਜ ਦੀ ਘੜੀ ਮੈਨੂੰ ਤਾਂ ਕਹਿੰਦੇ ਚਿੜੀਆਂ ਦਾ ਦੁੱਧ ਲਿਆ ਕੇ ਦਿੰਦਾ ਗਾ, ਕੋਈ ਚੀਜ਼ ਮਰਜ਼ੀ ਮੰਗਾ ਲਾ, ਮੈਨੂੰ ਤਾਂ ਉਹ ਲਿਆ ਲਿਆ ਦਿੰਦਾ ਗਾ।
ਨਹੀਂ ਚੱਲ ਵਧੀਆ ਭੈਣ ਦਾ ਤਾਂ ਮੋਤੀ ਪੁੰਨ ਕਰੇ ਨੇ, ਕੋਈ ਉਹੀ ਗੱਲ ਮੰਗੂ ਅਗਲੇ ਯੁੱਗ ਦੇ ਕਿਹੜੇ ਤੈਨੂੰ ਦੇਖ ਇੰਨੀ ਤੇਰੀ ਸੇਵਾ ਹੈਗੀ ਹੈ।
ਹਾਂ ਹਾਂ, ਮੈਂ ਚੁੱਲ੍ਹੇ ਦਾ ਸਮਾਨ ਬੇਸ਼ੱਕ ਇੱਕ ਟਾਈਮ ਜਵਾਬ ਦੇ ਦੇ ਮੇਰਾ ਪੁੱਤ, ਮੈਨੂੰ ਤਾਂ ਝੋਲੇ ਭਰ ਭਰ ਲਿਆ ਲਿਆ ਦਿੰਦਾ ਚੀਜ਼ਾਂ ਦਾ। ਹਜੇ ਬਹੂ ਨੇ ਸੂਟ ਮੰਗਿਆ ਸੀ, ਉਹਨੂੰ ਲਿਆ ਕੇ ਨੀ ਦਿੱਤਾ, ਮੈਨੂੰ ਤਾਂ ਲਿਆ ਵੀ ਦਿੱਤਾ।
ਲੈ ਫੇਰ ਲੈ ਵਧੀਆ, ਲੈ ਮੈਂ ਤਾਂ ਆਹੀ ਪਾਈ ਫਿਰਦੀ ਆਂ, ਲੈ ਪਤਲੇ, ਹੁਣ ਤਾਂ ਕੋਈ ਨੀ ਲਿਆ ਕੇ ਦਿੰਦਾ।
ਹਾਂ, ਲੀੜੇ ਤਾਂ ਮੇਰੇ ਕੋਲ ਬਥੇਰੇ ਪਏ ਆ। ਮੰਡੀ ਜਾਂਦੇ ਨੇ ਮੇਰੇ ਪੁੱਤ ਨੂੰ ਹੀ ਕਹਿੰਦਾ ਮੇਰੇ ਕੋਲ ਤਾਂ ਆਹੀ ਸੂਟ ਆ, ਮੈਨੂੰ ਹੋਰ ਲਿਆ ਦੇ। ਤੇ ਮੈਂ ਤਾਂ ਊਂ ਚੌੜ ਕਰਦੀ ਨੇ ਕਿਹਾ ਮੇਰੇ ਪੁੱਤ ਨੇ ਤਾਂ ਲਿਆ ਬਾਹਲੇ ਸੋਹਣੇ ਰੰਗ ਦਾ।
ਲੈ ਵਧੀਆ ਫੇਰ ਤਾਂ ਫੇਰ ਤਾਂ ਹੁਣੀ ਸਵਾ ਕੇ ਪਾ ਲਈ ਮੋਟਾ ਮੋਟਾ, ਹੁਣ ਠੰਡ ਹੈਗੀ।
ਹਾਂ, ਪਾਉਂਗੀ, ਬਹੂ ਨੂੰ ਨਾ ਦੱਸਦੀ ਹਜੇ, ਮੁੰਡੇ ਨਾਲ ਲੜ ਪਊਗੀ।
ਨਾ ਨਾ ਮੈਂ ਨੀ ਦੱਸਦੀ, ਨਾ ਨਾ ਮੈਂ ਨੀ ਦੱਸਦੀ, ਆਈ ਨੀ ਮੈਂ ਗੱਲ ਕਰਦੀ ਤੇਰੀ ਨੂੰਹ ਕੋਲੇ ਆਂਦਾ ਹੁਣ ਆਪਾਂ ਭਾਣਾ ਭਾਣਾ ਸੌ ਗੱਲਾਂ ਕਰਦੀਆਂ ਗੀਆਂ।
ਹਾਂ, ਸੌ ਗੱਲਾਂ ਕਰ ਦਿਆਂਗੇ।
ਹੈਂ?
ਨਾ ਦੱਸੀ ਨਾ ਹਜੇ। ਖਾ ਲਾ ਖਾ ਲਾ ਭੈਣੇ, ਰੱਖੀ ਕੇ ਬੈਠੀ ਆਂ, ਤੱਤੀ ਤੱਤੀ ਖਾ ਲਾ।
ਉਹ ਤਾਈ ਆਪਣੇ ਘਰੇ ਕਿਵੇਂ ਆਉਂਦੀ ਅੱਜ? ਸ਼ੁਕਰ ਹੋਵੇ ਤਾਂ ਵੀ ਚੰਗਾ।
ਸ਼ੁਕਰੀਆ ਭਾਈ।
ਤਾਈ ਸਾਡੇ ਘਰੇ ਆਉਂਦੇ ਕੋਈ ਕਲੇਸ਼ ਤਾਂ ਨਹੀਂ ਹੋਇਆ?
ਨਾ ਨਾ ਭਾਈ, ਲੈ ਹਰ ਵਾਸਤੇ ਕੋਈ ਸਵਾ ਰੋਜ਼ ਹੀ ਤਾਂ ਨੀ ਕਲੇਸ਼ ਹੋਈ ਜਾਊ ਭਾਈ, ਕਿਤੇ ਨਾ ਕਿਤੇ ਚੱਲ ਵੀ ਕੋਈ ਹੋ ਜਾਂਦਾ ਬੁੜੀਆਂ ਦਾ, ਐ ਰੋਜ਼ ਹੀ ਤਾਂ ਨੀ ਹੋਈ ਜਾਂਦਾ।
ਉਹਦਾ ਚੱਲ ਠੀਕ ਹੈ, ਸੁੱਖ ਸ਼ਾਂਤੀ ਸਾਰੇ।
ਸੁੱਖ ਸ਼ਾਂਤੀ ਆ ਭਾਈ, ਬੜਾ ਹੀ ਸੋਹਣਾ। ਤੇਰੀ ਬੇਬੇ ਖਾਈ ਜਾਂਦੀ ਸੀ ਆਲੂਆਂ ਵਾਲੇ ਪਰੌਠੇ ਮੇਰੇ ਆਉਂਦੀ ਨੂੰ, ਤੇ ਮੈਨੂੰ ਭਾਈ ਇਹ ਦੇਖ ਕੇ ਤੇਰੀ ਬੇਬੇ ਨੇ ਜਰਕਦੇ ਨੇ ਮੈਨੂੰ ਬੋਲ ਮਾਰ ਲਿਆ। ਨਾ ਤਾਂ ਭਾਈ ਮੈਂ ਰੱਜ ਕੇ ਖਾ ਕੇ ਆਈ ਆਂ, ਤੇ ਨਾਲੇ ਭਾਈ ਤੇਰੀ ਬੇਬੇ ਨੇ ਖਾਧੇ ਨੇ।
ਉਹ ਤਾਈ ਤੂੰ ਕਿਉਂ ਚਿਹੜਾਂ ਕਰੀ ਜਾਨੀ ਐ? ਉਹ ਕਿਹੜੇ ਆਲੂ ਵਾਲੇ ਪਰੌਠੇ ਪਕਾਉਂਦੀ ਐ ਹਰਪ੍ਰੀਤ? ਉਹ ਸਾਰਾ ਦਿਨ ਤਾਂ ਕਲੇਸ਼ ਰੱਖਦੀ ਐ।
ਨਹੀਂ ਭਾਈ, ਕਿਹਦਾ ਮੈਂ ਕਿਉਂ ਕਰਦੀ ਆ, ਮੈਂ ਖਾ ਕੇ ਆਈ ਆਂ, ਮੈਂ ਤਾਂ ਹੀ ਆਖਿਆ, ਮੈਂ ਤਾਂ ਖਾ ਕੇ ਮਨ ਖੁਸ਼ ਹੋ ਗਿਆ ਪਰੌਠੇ।
ਮਨ ਖੁਸ਼ ਹੋ ਗਿਆ?
ਹਾਂ ਨਾ ਤਾਂ ਹਾਂ, ਨਾਲੇ ਮੈਨੂੰ ਖਵਾਏ ਤੇ ਨਾਲੇ ਫਿਰ ਮਗਰੋਂ ਚੂਰਨ ਦਿੱਤਾ।
ਤੈਨੂੰ ਵੀ ਖਵਾਏ? ਚੂਰਨ ਦਿੱਤਾ?
ਹਾਂ, ਬੜਾ ਹੀ ਸੋਹਣਾ ਚੂਰਨ ਤੇ ਕਰਾਰਾ ਕਰਾਰਾ ਤੇ ਬੜਾ ਹੀ ਸੋਹਣਾ ਦਿੱਤਾ।
ਉਹ ਤਾਈ ਤੇਰੀਆਂ ਗੋਲ ਮੋਲ ਗੱਲਾਂ ਦੀ ਮੈਨੂੰ ਸਮਝ ਨਹੀਂ ਆਉਂਦੀ। ਚੂਰਨ ਦਿੱਤਾ, ਕਿਹੜਾ ਦਿੱਤਾ ਹੋਊਗਾ ਚੂਰਨ? ਮੈਨੂੰ ਤਾਂ ਲੱਗਦਾ ਅੱਜ ਲੜੀ ਹੋਊ ਮੇਰੀ ਮਾਂ ਨਾਲ।
ਨਾ ਨਾ ਭਾਈ, ਲੜੀ ਲੂੜੀ ਨੀ, ਚੂਰਨ ਦਿੱਤਾ ਗਾ ਬੜਾ ਹੀ ਵਧੀਆ, ਬੜਾ ਹੀ ਸੋਹਣਾ ਢਿੱਡ ਭਰਿਆ ਸਾਡਾ ਤਾਂ, ਖਾ ਕੇ ਮਨ ਖੁਸ਼ ਹੋ ਗਿਆ।
ਬਲਾਈ ਵਧੀਆ ਚੂਰਨ ਦਿੱਤਾ ਹੈ। ਤਾਂ ਮੈਨੂੰ ਤਾਂ ਲੱਗਦਾ ਤਾਈ ਦੀ ਗੱਲ ਸੱਚੀ ਐ। ਕਿਹੜੇ ਖਵਾਏ ਨੇ ਆਲੂ ਵਾਲੇ ਪਰੌਠੇ, ਉਹ ਕਿਹੜਾ ਦਿੱਤਾ ਚੂਰਨ? ਉਹ ਤਾਂ ਅੱਜ ਮੇਰੀ ਮਾਂ ਨਾਲ ਫੇਰ ਲੜੀ ਐ। ਕੋਈ ਨਹੀਂ, ਜਾ ਕੇ ਦਿਨਾਂ ਨੂੰ ਪਤਾ। ਉਹ ਤਾਈ ਤਾਂ ਗੋਲ ਮੋਲ ਗੱਲਾਂ ਕਰਦੀ ਐ, ਕਿਹੜਾ ਦਿੱਤਾ ਹੋਊਗਾ ਚੂਰਨ? ਅੱਜ ਤਾਂ ਫਿਰ ਮੇਰੀ ਮਾਂ ਨਾਲ ਲੜੀ ਹੋਊਗੀ। ਉਹ ਤੂੰ ਉਰੇ ਆ, ਮੇਰੀ ਗੱਲ ਸੁਣ।
ਹਾਂ।
ਉਹ ਨਾਲੇ ਤਾਂ ਤੂੰ ਮੇਰੀ ਮਾਂ ਨੂੰ ਅੱਜ ਪਰੌਠੇ ਖਵਾਏ ਹੈਗੇ ਆਲੂ ਵਾਲੇ, ਨਾਲੇ ਤੂੰ ਚੂਰਨ ਖਵਾਇਆ ਹੈ।
ਹਾਂ। ਹਾਂ। ਚੂਰਨ ਤਾਂ ਤਾਈ ਨੂੰ ਖਵਾਇਆ।
ਚੂਰਨ ਤਾਈ ਤਾਈ ਨੂੰ ਖਵਾਇਆ?
ਆਹੋ।
ਤਾਈ ਦਾ ਹਾਜ਼ਮਾ ਖਰਾਬ ਹੋਇਆ ਪਿਆ ਸੀ ਤਾਂ ਦਿੱਤਾ ਉਹਨੂੰ ਚੂਰਨ।
ਉਹ ਮੈਨੂੰ ਤਾਂ ਤਾਂ ਅੱਛਾ, ਤਾਈ ਨਾਲ ਵੀ ਲੜ ਪਈ ਹੁਣ ਤੂੰ?
ਲੈ ਤਾਈ ਨੇ ਕਿੱਥੋਂ ਲੜ ਪਈ? ਤਾਈ ਨੂੰ ਤਾਂ ਚੂਰਨ ਦਿੱਤਾ, ਕਹੀ ਤਾਂ ਜਾਂਦੀ ਆ ਤੈਨੂੰ ਵੀ ਤਾਈ ਦਾ ਹਾਜ਼ਮਾ ਖਰਾਬ ਸੀ।
ਉਹ ਮੈਨੂੰ ਪਤਾ ਹੀ ਹੈਗਾ ਤਾਈ ਗੋਲ ਮੋਲ ਗੱਲਾਂ ਕਰਦੀ ਹੈ, ਕਿਵੇਂ ਚੂਰਨ ਦਿੱਤਾ, ਮੈਨੂੰ ਪਤਾ ਹੀ ਮੇਰੀ ਮਾਂ ਨਾਲ ਲੜੀ ਹੋਈ ਨਾਲੇ ਤਾਈ ਨਾਲ।
ਉਹ ਕਿੱਥੋਂ ਲੜੀ ਆ ਮੈਂ? ਤੂੰ ਤਾਂ ਐਵੇਂ ਲੜਾਈ ਦੀਆਂ ਗੱਲਾਂ ਦਾ ਤੈਨੂੰ ਤਾਂ ਸੁਪਨੇ ਆਉਂਦੇ ਰਹਿੰਦੇ ਰਾਤ ਨੂੰ ਸੁੱਤੇ ਪਏ ਨੂੰ ਵੀ ਮੇਰੀ ਮਾਂ ਨਾਲ ਲੜੀ ਜਾਂਦੀ, ਹਰਪ੍ਰੀਤ ਲੜ ਪਈ, ਮੇਰੀ ਮਾਂ ਲੜ ਪਈ। ਅਸੀਂ ਕਿੱਦੇ ਲੜਨਾ, ਮੈਨੂੰ ਐਂ ਦੱਸ।
ਉਹ ਮੈਨੂੰ ਗੱਲ ਤਾਂ ਉਸ ਵੀ ਗੱਲ ਕੀ ਹੋਈ ਹੈ, ਮੈਨੂੰ ਤਾਈ ਨੇ ਗੱਲਾਂ ਦੀ ਸਮਝ ਹੀ ਨਹੀਂ ਆਈ।
ਤੈਨੂੰ ਦੱਸੀ ਤਾਂ ਜਾਂਦੀ ਆ ਵੀ ਤਾਈ ਤੇ ਬੇਬੇ ਨੂੰ ਦੋਨਾਂ ਨੂੰ ਚੂਰਨ ਦਿੱਤਾ ਮੈਂ ਦੇਤਾ।
ਚੂਰਨ ਫਿਰ ਇਸੇ ਗੱਲ ਦਾ ਤਾਂ ਮੈਨੂੰ ਫੇਰ ਸ਼ੱਕ ਆਈ ਤੂੰ ਲੜੀ ਹੋਈ ਨਾ ਚੂਰਨ ਦਿੱਤਾ। ਉਹ ਕੀ ਮਤਲਬ ਹੈ ਚੂਰਨ ਦਿੱਤਾ, ਕਿਵੇਂ ਚੂਰਨ ਦਿੱਤਾ?
ਉਹ ਚੂਰਨ ਉਹ ਜਮੈਣ ਜੂਣ ਪਾ ਕੇ, ਕਈ ਚੀਜ਼ਾਂ ਪਾ ਕੇ ਬੇਬੇ ਨੇ ਚੂਰਨ ਬਣਾਇਆ ਹੋਇਆ। ਤਾਈ ਦਾ ਢਿੱਡ ਦੁਖਦਾ ਸੀ, ਤਾਈ ਕਹਿੰਦੀ ਮੈਂ ਤਾਂ ਪਰੌਂਠਾ ਖਾਂਦੀ ਨਹੀਂ, ਤੇ ਅਸੀਂ ਪਹਿਲਾਂ ਉਹਨੂੰ ਚੂਰਨ ਦੀ ਚੁੰਡੀ ਦਿੱਤੀ, ਫਿਰ ਉਹਨੇ ਪਰੌਂਠਾ ਖਾ ਲਿਆ।
ਤੇ ਤੂੰ ਸੱਚਮੁੱਚ ਹੀ ਪਰੌਠੇ ਖਵਾਏ?
ਹਾਂ, ਬੇਬੇ ਨੂੰ ਪੁੱਛ ਲੈ ਜਾ ਕੇ।
ਅੱਛਾ, ਪਰੌਠੇ ਵੱਧ ਖਾ ਗਏ ਸੀ ਮਾਂ ਹੋਰ, ਤਾਂ ਉਹਨਾਂ ਨੂੰ ਚੂਰਨ ਦਿੱਤਾ ਤੂੰ।
ਹਾਂ, ਕਾਹਨੂੰ ਪਹਿਲੀ ਢਿੱਡ ਦੁਖਦਾ ਸੀ ਤਾਈ ਦਾ, ਤਾਂ ਤਾਈ ਕਹਿੰਦੀ ਮੇਰਾ ਹਾਜ਼ਮਾ ਖਰਾਬ ਹੋਇਆ ਪਿਆ।
ਉਹ ਲੈ, ਮੈਂ ਤਾਂ ਨਾ ਉਹਦੀਆਂ ਗੱਲਾਂ ਦੀ ਰਮਜ ਦੀ ਮੈਨੂੰ ਸਮਝ ਹੀ ਨਹੀਂ ਆਉਂਦੀ। ਇੱਕ ਤਾਂ ਉਹ ਹੱਸ ਕੇ ਗੱਲ ਕਰਦੀ ਹੈ ਤਾਈ। ਉਹ ਮੈਂ- ਮੈਂ ਤਾਂ ਇਹ ਕਹਿੰਦਾ ਮੇਰੀ ਮਾਂ ਨਾਲ ਲੜ ਪਈ।
ਅੱਛਾ, ਮੈਨੂੰ ਤਾਂ ਐ ਲੱਗਦਾ ਮੈਨੂੰ ਤੂੰ ਕੁੱਟਣ ਦੇ ਇਰਾਦੇ ਚ ਆਇਆ ਸੀ, ਜਣੇ ਨੀ ਮੇਰੇ ਮਾਰਦਾ ਹੁੰਨਾ।
ਉਹ ਹੋਰ ਮੈਂ ਤਾਂ ਹਰਖ ਨਾਲ ਹੀ ਆਇਆ ਸੀ, ਮੈਂ ਕਿਹਾ ਲੈ ਮੇਰੀ ਮਾਂ ਨਾਲ ਲੜ ਪਈ ਹੂੰ, ਕਿਹੜੇ ਮੈਂ ਉਹਨੇ ਪਰੌਠੇ ਪਕਾਏ ਹੋਣਗੇ, ਕਿਹੜੇ ਦਿੱਤਾ ਉਹ ਚੂਰਨ। ਮੈਂ ਕਿਹਾ ਤਾਈ ਤਾਂ ਗੋਲ ਮੋਲ ਗੱਲਾਂ ਕਰ।
ਉਹ ਪਰੌਂਠੇ ਤਾਂ ਤੇਰੇ ਖਾਤਰ ਵੀ ਪਕਾਏ ਪਿਆ, ਤੂੰ ਵੀ ਖਾ ਲਾ ਪਰੌਂਠੇ, ਤੈਨੂੰ ਵੀ ਦੇ ਦੇਣੀ ਚੂਰਨ, ਫਿਰ ਤੈਨੂੰ ਵੀ ਐਂ ਲੱਗੂ ਵੀ ਮੈਨੂੰ ਕੁੱਟਿਆ।
ਉਹ ਮੇਰੀ ਗੱਲ ਸੁਣ ਲੈ ਤੂੰ, ਹੁਣ ਤਾਂ ਮੈਂ ਮੇਰੀ ਮਾਂ ਕੋਲੇ ਜਾਣਾ, ਉਹ ਤੋਂ ਆ ਲੈਣਾ ਸੋਭਾ ਲੈਣਾ ਵੀ ਦੇਖ ਲੈ ਕਿੱਡੀ ਚੰਗੀ ਹੈ ਹਰਪ੍ਰੀਤ, ਤੈਨੂੰ ਮਾਂ ਪਰੌਠੇ ਖਵਾਏ, ਮੈਂ ਤੇਰੇ ਨਾਲ ਤੇਰੇ ਨਾਲ ਮੈਂ ਤਾਂ ਲੜੀ ਪਿਆ ਸੀ।
ਆਹੋ, ਸ਼ੋਭਾ ਆਪ ਨਾ ਦਿਆ ਕਰ। ਆਪ ਤਾਂ ਤੂੰ ਮੇਰੇ ਤੇ ਹਰ ਟਾਈਮ ਸ਼ੱਕ ਹੀ ਕਰਦਾ ਰਿਹਾ ਕਰ ਵੀ ਮੇਰੀ ਮਾਂ ਨੂੰ ਕੁੱਟਦੀ ਹੈ, ਮੇਰੀ ਮਾਂ ਨਾਲ ਲੜਦੀ ਹੈ। ਉਹ ਮਾਂ ਨਾਲ ਫੇਰ ਲੜਦੀ ਹੈ ਜੇ ਮਾਂ ਕੁਛ ਕਹਿੰਦੀ ਹੁੰਦੀ ਹੈ। ਜਦੋਂ ਮਾਂ ਮੰਜੇ ਤੇ ਬੈਠੀ, ਮਾਂ ਨੇ ਕਦੇ ਕੁਛ ਕਿਹਾ ਨਹੀਂ, ਮੈਂ ਕਿਉਂ ਲੜੂੰਗੀ?
ਉਹ ਜੇ ਮਾੜੀ ਮੋਟੀ ਆਪਣੇ ਘਰੇ ਲੜਾਈ ਹੁੰਦੀ ਹੈ, ਉਹ ਫੇਰ ਹੀ ਮੈਨੂੰ ਸ਼ੱਕ ਪੈ ਜਾਂਦਾ, ਐਵੇਂ ਤਾਂ ਨਹੀਂ। ਉਹ ਮੈਨੂੰ ਕੀ ਪਤਾ ਸੱਚਮੁੱਚ ਹੀ ਮੇਰੀ ਮਾਂ ਨੂੰ ਪਰੌਠੇ ਖਵਾਏ।
ਤਾਈ ਦਾ ਕੀ ਹੈ, ਤਾਈ ਤਾਂ ਗੋਲ ਮੋਲ ਗੱਲ ਜੇ ਤਾਂ ਗੱਲ ਹੋਵੇ ਫਿਰ ਵੀ ਸਿੱਟ ਦਿੰਦੀ ਹੈ, ਸਹੀ ਗੱਲ ਹੋਵੇ ਫਿਰ ਵੀ ਉਹਦੀ ਝੂਠੀ ਲੱਗਦੀ ਹੈ। ਉਹਦਾ ਵਿਚਾਰੀ ਦਾ ਕੋਈ ਯਕੀਨ ਹੀ ਨਹੀਂ ਕਰਦਾ।
ਚੱਲ ਕੋਈ ਨਹੀਂ, ਤਾਈ ਦਾ ਸੁਭਾਅ ਹੀ ਇਹੋ ਜਿਹਾ, ਉਹ ਹੱਸ ਕੇ ਜੇ ਗੱਲ ਕਰਦੀ ਹੈ ਬੰਦੇ ਨੂੰ ਸ਼ੱਕ ਜਿਹਾ ਪੈ ਜਾਂਦਾ।
ਆਹੋ, ਹਾਂ।
ਮੈਂ ਬੇਬੇ ਨੂੰ ਜਾ ਕੇ ਪੁੱਛਦਾ।
ਨਾ ਰਾਜ ਤਾਂ ਨਹੀਂ ਕੁਛ ਬੋਲ ਕੇ ਆਇਆ?
ਉਹ ਰਾਹ 'ਚ ਤਾਂ ਕੀ ਮੈਨੂੰ ਇੱਥੇ ਹੀ ਟੱਕਰੀ ਸੀ ਆਪਣੇ ਗੇਟ 'ਚ ਹੀ।
ਅੱਛਾ, ਇੱਥੇ ਹੀ ਟੱਕਰੀ ਹੈ ਤਾਈ, ਸ਼ੁਕਰ ਹੈ ਤਾਈ ਗੇਟ 'ਚ ਟੱਕਰੀ। ਜੇ ਕਿਤੇ ਇਹਨੂੰ ਚੌਂਤਰੇ ਚੁੰਤਰੇ ਤੇ ਟੱਕਰੀ ਹੁੰਦੀ ਜਾਂ ਪਿੰਡ 'ਚ ਟੱਕਰੀ ਹੁੰਦੀ, ਮੇਰਾ ਤਾਂ ਕੱਢਤਾ ਸੀ ਨਾ ਬਿਨਾਂ ਗੱਲ ਤੋਂ ਜਲੂਸ ਉੱਥੇ ਇਹ ਕਹਿਣ ਦਾ ਵੀ ਮੇਰੀ ਤਾਂ ਮਾਂ ਕੁੱਟਤੀ ਮੇਰੇ ਘਰ ਵਾਲੀ ਨੇ। ਪਹਿਲਾਂ ਘਰੇ ਆ ਕੇ ਤਾਂ ਦੇਖਦਾ ਨਹੀਂ ਵੀ ਗੱਲ ਕੀ ਹੈ, ਚੂਰਨ ਕਿਹੜੇ ਲੋਟ ਦਿੱਤਾ। ਤਾਈ ਉਦੋਂ ਤਾਈ ਸੀ ਜ਼ਰੂਰੀ ਹੈ ਦੱਸਣਾ ਇਹਨੂੰ ਵੀ ਮੈਨੂੰ ਚੂਰਨ ਦਿੱਤਾ ਸੀ ਭਾਈ, ਨਹੀਂ ਤੇਰੀ ਮਾਂ ਨੂੰ ਚੂਰਨ ਦਿੱਤਾ ਸੀ। ਚੂਰਨ ਦੇ ਹਿਸਾਬ ਨਾਲ ਇਹਨੇ ਐ ਲਾ ਲਿਆ ਮੇਰੀ ਮਾਂ ਨੂੰ ਦੂਜੇ ਲੋਟ ਚੂਰਨ ਦਿੱਤਾ, ਉਹਨੇ ਕੁੱਟਤੀ, ਤਾਂ ਭੱਜਿਆ ਆਇਆ ਮੇਰੇ ਤੇ ਚੜਾਇਆ ਉਹ ਹਰਖਿਆ ਰਖਾਇਆ ਬਿਨਾਂ ਗੱਲ ਤੋਂ। ਲੈ ਮੇਰੇ ਤੇ ਝਾੜੂ ਉੱਥੇ ਰਗਾਤਾ, ਮੈਂ ਤਾਂ ਆਦਾ ਝਾੜੂ ਲਾਵਾਂ।
ਲੈ ਪਤਾ ਨੀ ਕਾਹਦੇ ਪਿੱਛੇ ਲੜੀ ਜਾਂਦਾ ਮੁੰਡਾ, ਐਨੀ ਸੇਵਾ ਕਰਦੀ ਨਾ ਇਹਨੇ ਉਹਦੀ ਤਾਈ ਨੂੰ ਪਰੌਂਠੇ ਦਿੱਤੇ ਆ ਕਿ ਨਾ ਇਹ ਮੈਨੂੰ ਦਿੱਤੇ ਆ, ਨਾ ਇਹ ਉਹਨੇ ਚੂਰਨ ਦਿੱਤਾ, ਪਤਾ ਨੀ ਚੂਰਨ ਚੂਰਨ ਕਾਹਦੇ ਪਿੱਛੇ ਲੜੀ ਜਾਂਦਾ। ਬੇ ਭਾਈ ਗੁਰਲਾਲ ਉਰੇ ਆ, ਇੱਥੇ ਕਿਉਂ ਲੜੀ ਜਾਂਦਾ?
ਉਹ ਬੇਬੇ, ਉਹ ਸ਼ੁਕਰ ਹੈ ਰੱਬ ਦਾ ਅੱਜ ਤਾਂ।
ਬਹਿ ਬਹਿ, ਸ਼ੁਕਰ ਹੈਗਾ ਭਾਈ ਰੱਬ ਦਾ, ਰੋਜ਼ ਹੀ ਸ਼ੁਕਰ, ਅੱਜ ਕਾਹਦਾ?
ਉਹ ਮੇਰੀ ਤਾਈ ਮੈਨੂੰ ਆਪਣੇ ਗੇਟ 'ਚ ਹੀ ਟੱਕਰੀ ਸੀ ਇੱਥੇ। ਉਹ ਤਾਂ ਮੈਨੂੰ ਜਾਂਦੀ ਜਾਂਦੀ ਐਂ ਕਹੀ ਕਿ ਭਾਈ ਤੇਰੀ ਮਾਂ ਨੂੰ ਮੈਂ ਤਾਂ ਪਰੌਠੇ ਖਵਾਈ ਸੀ ਆਲੂ ਵਾਲੇ, ਨਾਲੇ ਉਹਨੂੰ ਚੂਰਨ ਦਿੱਤਾ ਹੈ।
ਅੱਛਾ। ਹਾਂ।
ਉਹ ਮੈਨੂੰ ਤਾਂ ਸੀ ਮੈਂ ਕਿਹਾ ਤੇਰੇ ਨਾਲ ਲੜ ਪਈ, ਮੈਂ ਤਾਂ ਉਹਨੂੰ ਕੁੱਟਣ ਲੱਗਿਆ ਸਰਪ੍ਰੀਤ ਨੂੰ।
ਓਹੋ, ਤੈਨੂੰ ਮੈਂ ਵੀਹ ਵਾਰੀ ਤਾਂ ਆਖਿਆ ਵੀ ਇਸ ਹੱਸ ਨੂੰ ਕਦੇ ਲੜੀਆਂ ਨਹੀਂ। ਤੇਰੀ ਤਾਈ ਨੇ ਤਾਂ ਊਂ ਕਿਹਾ, ਸੱਚੀ ਗੱਲ ਦੱਸੀ। ਇੱਥੇ ਮੈਂ ਰੋਟੀ ਖਾਈ ਜਾਂਦੀ ਸੀ, ਉਹ ਆ ਗਈ, ਮੈਂ ਹਰਪ੍ਰੀਤ ਨੂੰ ਬੋਲ ਮਾਰਤਾ। ਮੈਂ ਕਿਹਾ, ਕਹਿੰਦੀ ਤੇਰੀ ਤਾਈ ਨੂੰ ਵੀ ਭਾਈ ਪਰੌਂਠਾ ਲਿਆ ਦੇ, ਇਹ ਵੀ ਖਾ ਲੂਗੀ। ਉਹਨੇ ਵੀ ਖਾ ਲਿਆ, ਕਹਿੰਦੀ ਮੈਨੂੰ ਬਦ ਹਜਮ ਆਇਆ ਹੋਇਆ ਪਿਆ। ਹਰਪ੍ਰੀਤ ਨੇ ਖਵਾ ਕੇ ਪਰੌਂਠੇ ਸਾਨੂੰ ਦੋਨਾਂ ਨੂੰ ਚੂਰਨ ਦਿੱਤਾ।
ਅੱਛਾ, ਸੱਚਮੁੱਚ ਹੀ ਨੇ ਤਾਂ ਪਰੌਠੇ ਦਿੱਤੇ ਸਾਨੂੰ, ਨਾਲੇ ਚੂਰਨ ਦਿੱਤਾ ਸੱਚਮੁੱਚ ਦਾ।
ਹੋਰ ਜਮੈਣ ਤੇ ਨੂਨ ਜਿਹਾ ਰਗੜੀ ਬੈਠੀ ਸੀਗੀ, ਉਹ ਉਹਨੂੰ ਪਤਾ ਵੀ ਵੱਡੀ ਆ ਮੇਰੀ ਬੇਬੇ ਸਰੀਰ ਦੀ, ਕਹਿੰਦੇ ਖਾਂਦੀ ਹੈਗੀ, ਮਗਰੋਂ ਚੂਰਨ ਉਹ ਫੜਾ ਗਈ ਮੈਨੂੰ, ਨਾ ਤੇਰੀ ਤਾਈ ਨੂੰ ਫੜਾਤਾ। ਉਹਨੇ ਸੱਚੀ ਗੱਲ ਦੱਸਤੀ, ਤੂੰ ਚੜਾ ਚੜਾ ਆ ਕੇ ਬਹੂ ਨਾਲ ਲੜਨ ਬਹਿ ਗਿਆ ਫਿਰ।
ਉਹ ਬੇਬੇ, ਮੈਂ ਤੈਨੂੰ ਕੀ ਗੱਲ ਦੱਸਾਂ, ਉਹ ਜਿਹੜੀ ਮੇਰੀ ਤਾਈ ਹੈ ਨਾ, ਉਹ ਗੋਲ ਮੋਲ ਗੱਲਾਂ ਕਰਦੀ ਹੈ, ਨਾਲੇ ਹੱਸ ਕੇ ਗੱਲ ਕਰਦੀ ਹੈ। ਉਹ ਤਾਂ ਮਗਰੋਂ ਹੱਸ ਪਈ। ਮੈਂ ਤਾਂ ਕਦੇ ਆਖਿਆ, ਮੈਂ ਕਿਹਾ ਕਿਹੜਾ ਪਰੌਠੇ ਦੇਣੇ ਸੀ, ਕਿਹੜੇ ਚੂਰਨ, ਮੈਂ ਕਿਹਾ ਮੇਰੀ ਮਾਂ ਨਾਲ ਲੜ ਪਈ ਕਿਤੇ ਹਰਪ੍ਰੀਤ।
ਨਹੀਂ ਨਹੀਂ ਭਾਈ, ਕਹਿੰਦੇ ਤੇਰੀ ਤਾਈ ਦਾ ਸੁਭਾਅ ਹੀ ਆ, ਉਹੀ ਹੱਸ ਪੈਂਦੀ ਆ, ਤੂੰ ਤਾਂ ਉਹੀ ਸ਼ੱਕ ਕਰ ਬੈਠਾ ਵੀ ਹਰਪ੍ਰੀਤ ਖਾਉ ਨੀ ਮੇਰੀ ਮਾਂ ਨਾਲ ਲੜ ਪਈ। ਨਹੀਂ ਲੜੀ ਭਾਈ, ਜਿੱਦਾਂ ਲੜੀ ਹੋ ਮੈਂ ਤੈਨੂੰ ਦੱਸ ਦੂੰਗੀ, ਐਵੇਂ ਨਾ ਬਹੂ ਨਾਲ ਸਾਰਾ ਦਿਨ ਲੜਿਆ ਕਰ।
ਉਹ ਬੇਬੇ, ਮੇਰੀ ਤਾਈ ਦੇਖ ਲੈ, ਉਹਨੂੰ ਘਰੇ ਤਾਂ ਕੋਈ ਪੁੱਛਦਾ ਨਹੀਂ, ਉਹ ਤਾਂ ਤੇਰੇ ਤੇ ਲੱਗਦੀ ਐ। ਆਪਣੇ ਘਰੇ ਕਲੇਸ਼ ਤਾਂ ਉਹੀ ਕਰਾਉਂਦੀ, ਤਾਂ ਬਚ ਕੇ ਰਿਹਾ ਕਰੋ ਮੇਰੀ ਤਾਈ ਤੋਂ।
ਨਹੀਂ ਨਹੀਂ ਭਾਈ, ਕੁਛ ਨਹੀਂ ਕਹਿੰਦੀ, ਕਾਹਨੂੰ ਕਹਿੰਦੇ ਲੱਗਦੀ ਹੈਗੀ। ਤੂੰ ਐਵੇਂ ਨਾ ਸ਼ੱਕ ਕਰਿਆ ਕਰ ਕਿਸੇ ਤੇ, ਨਾ ਤਾਂ ਹਰਪ੍ਰੀਤ ਮੈਨੂੰ ਕੁਛ ਕਹਿੰਦੀ ਹੈ, ਨਾ ਤੇਰੀ ਤਾਈ ਕਹਿੰਦੀ ਹੈਗੀ। ਤੂੰ ਆਪਦਾ ਕੰਮ ਜਿਹੜਾ ਖੇਤ ਆ, ਖੇਤ ਬੰਨੀ ਧਿਆਨ ਦੇ।
ਚੱਲ ਬੇਬੇ, ਸ਼ੁਕਰ ਐ।
ਹਾਂ।
ਉਹ ਮੈਨੂੰ ਤਾਂ ਸਾਰਾ ਦਿਨ ਡਰ ਰਹਿੰਦਾ ਆ। ਤਾਂ ਵਧੀਆ ਗੱਲ ਐ, ਚਲ ਇੰਨਾ ਸੇਵਾ ਕਰ।
ਨਹੀਂ ਨਹੀਂ, ਕੋਈ ਨਹੀਂ ਲੜਿਆ, ਕੋਈ ਨਹੀਂ ਬੋਲਦਾ। ਪਸ਼ੂ ਬੰਨ ਆਪਣੇ, ਕਹਿੰਦੇ ਹਰਪ੍ਰੀਤ ਨਾਲ ਕੰਮ ਕਰਾ, ਉਹਨਾਂ ਨੇ ਲੜਨ ਤਾਂ ਬਹਿ ਨਾ ਕੰਮ ਤੂੰ ਕਰਾਉਂਦਾ ਨਹੀਂ ਬਹੂ ਨਾਲ।
ਉਹ ਬੇਬੇ, ਪਸ਼ੂ ਤਾਂ ਮੈਂ ਬੰਨ ਦੂੰਗਾ, ਉਹਨੂੰ ਦੇਖ ਲੈ ਇੰਨੀ ਸਿੱਖਿਆ ਕਿੱਥੋਂ ਮਿਲ ਗਈ ਏ?
ਕਾਹਦੀ ਭਾਈ?
ਆ ਇੰਨੀ ਸੇਵਾ ਕਰਨ ਲੱਗੀ ਤੇਰੀ।
ਉਹ ਕੋਈ ਮਹਾਰਾਜ ਨੇ ਕਹਿੰਦੇ ਉਹਨੂੰ ਦਿੱਤੀ ਹੈ ਭਾਈ ਸਿੱਖਿਆ, ਕੌਣ ਨਾ ਤੂੰ ਦੇਣਾ ਨਾ ਮੈਂ ਦੇਣਾ, ਕੋਈ ਨਹੀਂ। ਬਾਕੀ ਸਿਰ ਉਹਦੀ ਮਾਂ ਨੇ ਜਿਵੇਂ ਸਿਖਾਈ ਹੈ ਉਵੇਂ ਉਹਨੂੰ ਸੂਹ ਆ ਗਈ।
ਹਾਂ ਬੇਬੇ, ਚੱਲ ਸ਼ੁਕਰ ਹੈ ਰੱਬ ਦਾ।
ਸ਼ੁਕਰ ਹੈ।
ਹਾਂ,
ਪਸ਼ੂ ਬਣਾ ਕੇ ਉਹਨੇ ਕੰਮ ਕਰਾ ਹਰਪ੍ਰੀਤ ਨਾਲ ਭਾਈ, ਲੜਿਆ ਨਾ ਕਰ ਤੂੰ ਐਵੇਂ ਬਹੂ ਨਾਲ।
ਚੰਗਾ ਬੇਬੇ, ਮੈਂ ਕੋ ਲੜੂਗਾ।
ਹਾਂ।
ਉਹ ਮੈਂ ਤਾਂ ਸ਼ੱਕ ਹੀ ਪੈ ਗਿਆ ਸੀ, ਮੈਂ ਤਾਂ ਸ਼ੱਕ ਸ਼ੱਕ ਜੀ ਲੜ ਪਿਆ ਸੀਗਾ।
ਨਹੀਂ ਨਹੀਂ, ਐਵੇਂ ਬੋਲੀ ਜਾਂਦਾ, ਮੈਂ ਵੀ ਜਾਣੀ ਅੰਦਰ ਉਹਦੇ ਕੋਲ, ਪਤਾ ਨਹੀਂ ਕੀ ਕੁਛ ਕਹਿ ਕੇ ਆਇਆ ਹੋਊਗਾ।
ਚੰਗਾ ਬੇਬੇ।
ਵਾਹ ਬੇਬੇ ਆ ਮੇਰੇ ਕੰਨੀ ਆਉਂਦੀ ਐ।
ਆਹ ਸੇ ਹਰਪ੍ਰੀਤ, ਮੈਂ ਤਾਂ ਕੀ ਗੱਲ ਹੋ ਗਈ?
ਬੇਬੇ ਕੀ ਕਹਿਨੀ ਐ ਤੂੰ? ਪਹਿਲਾਂ ਤੇਰਾ ਮੁੰਡਾ ਮੇਰੇ ਪਿੱਛੇ ਪੈ ਗਿਆ, ਹੁਣ ਤੂੰ ਤਾਂ ਨੀ ਕੁਛ ਕਹਿੰਦੀ?
ਨਹੀਂ ਨਹੀਂ, ਮੈਂ ਨੀ ਕੁਛ ਕਹਿੰਦੀ, ਐਵੇਂ ਨਾ ਡਰਿਆ ਕਰ ਤੂੰ। ਮੈਂ ਤਾਂ ਕਹਿੰਦਾ ਐਂ ਤੈਨੂੰ ਪੁੱਛਦੀ ਸੀ, ਲਾਲ ਨੇ ਤੈਨੂੰ ਹੋਰ ਤਾਂ ਨੀ ਕੁਛ ਕਹਿਤਾ?
ਨਹੀਂ ਬੇਬੇ, ਉਹ ਤਾਂ ਮੈਂ ਤਾਂ ਤਾਈ ਨੇ ਕਿਤੇ ਤੁਰੀ ਜਾਂਦੀ ਨੇ ਕਹਤਾ, ਤਾਈ ਦਾ ਉਦੋਂ ਨੀ ਮੂੰਹ ਰਹਿੰਦਾ, ਜਿਹੜੀ ਗੱਲ ਆਪਣੇ ਘਰੇ ਕਰ ਲੇ, ਕੋਈ ਖਾ ਪੀ ਜਾਵੇ ਚੀਜ਼, ਤੁਰੀ ਜਾਂਦੀ ਗਲੀ 'ਚ ਵੀ ਦੱਸਦੀ ਜਾਂਦੀ ਐ। ਤੁਰੀ ਜਾਂਦੀ ਨੇ ਇਹਨੂੰ ਕਹਤਾ, ਕਹਿੰਦੀ ਨਹੀਂ ਤਾਂ ਮੈਂ ਪਰੌਂਠੇ ਖਾ ਕੇ ਆਈ ਆਂ, ਨਹੀਂ ਤੇਰੇ ਘਰ ਵਾਲੀ ਨੇ ਸਾਨੂੰ ਦੋਨਾਂ ਨੂੰ ਚੂਰਨ ਦੇਤਾ। ਇਹ ਤਾਂ ਚੂਰਨ ਦੂਜਾ ਸਮਝ ਗਿਆ ਵੀ ਨਾ ਮੇਰੀ ਮਾਂ ਕੁੱਟੀ ਨੇ ਤਾਈ ਦੇ ਗਲ ਪੈ ਗਈ ਉਹ।
ਬਸ ਫਿਰ ਇਹ ਤਾਂ ਦਿਮਾਗ 'ਚ ਉਹੀ ਗੱਲ ਕਹਿੰਦੇ ਪੈ ਜਾਂਦੀ ਹੈ ਵੀ ਹਾਂ ਖਾਣੀ ਚੂਰਨ ਦੂਜਾ ਦੇ ਤਾਂ ਕੁੱਟੀਆਂ, ਤੇ ਉਹ ਤੇਰੇ ਤਾਈ ਦਾ ਤਾਂ ਸੁਭਾਅ ਹੀ ਹੈ, ਜਿਹੜੀ ਚੀਜ਼ ਖਾ ਲੈਂਦੀ ਹੈ ਦੱਸ ਦਿੰਦੀ ਹੈ ਭਈ ਆਹ ਚੀਜ਼ ਨਾ ਤੇਰੇ ਬੇਬੇ ਖਾਈ ਜਾਂਦੀ ਸੀ ਨਾ ਮੈਂ ਖਾਇਆ ਈ।
ਬੇਬੇ ਤਹੀਂ ਕਹਿਤਾ ਵੀ ਨਹੀਂ ਤਾਂ ਭਈ ਤੇਰੀ ਤਾਈ ਨੂੰ ਚੂਰਨ ਲਿਆ ਨੇ, ਨਹੀਂ ਪਰੌਂਠਾ ਦੇ ਜਾ। ਉਹ ਪਰੌਂਠਾ ਤੇ ਚੂਰਨ ਮੈਂ ਦੇ ਆਈ। ਹੁਣ ਮੈਨੂੰ ਕਿਹੜਾ ਪਤਾ ਸੀ ਵੀ ਤਾਈ ਦੂਜੇ ਲੋਟ ਗੱਲ ਬਣਾ ਦੂਗੀ।
ਚੱਲ ਕੋਈ ਨਾ, ਤੂੰ ਨਾ ਘਬਰਾਹਟ ਕਰ।
ਕੀ ਪਤਾ ਤਾਈ ਨੇ ਤਾਂ ਸੁੱਤੇ ਸੁਭਾਅ ਹੀ ਕਿਹਾ ਵੀ ਭਈ ਚੂਰਨ ਖਾ ਕੇ ਆਈਆਂ ਨੇ ਪਰੌਂਠਾ, ਇਹ ਦੂਜੇ ਲੋਟ ਲਾ ਗਿਆ ਗੱਲ।
ਉਹਨੇ ਤਾਂ ਸੁੱਤੇ ਸੁਭਾਅ ਕਿਹਾ, ਉਹਨੇ ਕਿਹਾ ਤੇ ਤਾਈ ਨੇ ਲੜਾਈ ਪਾਉਣ ਵਾਲੀ ਗੱਲ ਕਹੀ ਐ। ਬਸ ਗੁਰਲਾਲ ਨੇ ਐਵੇਂ ਵਹਿਮ ਕਰ ਲਿਆ ਵੀ ਮੇਰੀ ਮਾਂ ਨਾਲ ਲੜ ਪਈ ਹੋਊਗੀ, ਨਾਲੇ ਕਹਿੰਦਾ ਤਾਈ ਨਾਲ ਲੜ ਪਈ, ਉਹਨਾਂ ਨੂੰ ਚੂਰਨ ਦੇ ਤਾਂ ਕੁੱਟਿਆ ਕੱਟਿਆ ਹੋਊ।
ਬੇਬੇ ਉਹ ਤਾਂ ਮੈਂ ਬਚ ਰਹੀ, ਉਹ ਤਾਂ ਮੇਰੇ ਮਾਰਨ ਆਇਆ ਸੀਗਾ।
ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਲੱਗਾ, ਫਿਰ ਮੈਂ ਵੀ ਤਾਂਹੀਓ ਬੋਲ ਮਾਰ ਕੇ ਕਹਿੰਦਾ ਗੱਲ ਕਰਕੇ ਆਈ ਹਾਂ ਹੁਣ ਉਹਦੇ ਨਾਲ ਗੁਰਲਾਲ ਨਾਲ। ਗੁਰਲਾਲ ਉਹਨੇ ਤਾਂ ਕੁਛ ਨਹੀਂ ਕਿਹਾ ਤੇ ਕਹਿੰਦਾ ਐਵੇਂ ਕ- ਉਹ ਤਾਈ ਨੇ ਕਹਿਤਾ ਸੀ, ਮੈਂ ਹਰਪ੍ਰੀਤ ਨੂੰ ਪੁੱਛ ਬੈਠਾ, ਆਹ ਮੈਨੂੰ ਸ਼ੱਕ ਪੈ ਗਿਆ ਵੀ ਖਾਂ ਕੁੱਟੀਆਂ ਕਾਟੀਆਂ। ਹੁਣ ਮੈਂ ਉਹਨੂੰ ਕਹਿ ਕੇ ਇਹ ਪਸ਼ੂ ਬੰਨ ਕਹਿੰਦੇ।
ਬੇਬੇ ਕਿੱਦੇ ਕੁੱਟਿਆ ਤੈਨੂੰ? ਕਿ ਤੂੰ ਕਿਹਾ ਕਦੇ ਉਹਦੇ ਕੋਲੇ ਵੀ ਭਾਈ ਮੇਰੇ ਨੂੰ ਕੁਛ ਕਹਿੰਦੀ ਹੈ ਮੈਨੂੰ?
ਨਹੀਂ ਕਿਹਾ, ਨਹੀਂ ਕਿਹਾ। ਉਹ ਬਾਹਰਲੀ ਗੱਲ ਤੇ ਮਾੜੀ ਮੋਟੀ ਤੇ ਜਿਹੜੀ ਹੁੰਦੀ ਆ, ਬਸ ਆਪ ਹੀ ਹਿਸਾਬ ਲਾ ਲੈਂਦਾ। ਤਾਂ ਵੱਡਾ ਅੰਤਰਜਾਮੀ ਸੀ ਕੋਈ, ਆਪੀ ਟੇਵਾ ਲਾ ਲੈਂਦਾ ਗੱਲ ਦਾ।
ਆ ਟੇਵੇ ਲਾ ਲੈਂਦਾ, ਟੇਵੇ ਲਾਉਣ ਨੂੰ ਜੇ ਤਾਂ ਮੈਂ ਤੈਨੂੰ ਰੋਜ਼ ਕੁੱਟਦੀ ਆ ਮੈਂ ਫਿਰ ਤਾਂ ਕਹੇ ਬਿਨਾਂ ਗੱਲ ਤੋਂ ਸ਼ੱਕ ਕਰਦਾ ਰਹਿੰਦਾ ਮੇਰੀ ਮਾਂ ਕਿ ਮੇਰੀ ਮਾਂ ਨਾਲ ਲੜਦੀ ਹੈ।
ਚੱਲ ਕੋਈ ਨਾ, ਕੋਈ ਨਾ, ਹੁਣ ਤੂੰ ਵੀ ਠੰਡੀ ਰਹਿ, ਲੜਨਾ ਪਸ਼ੂ ਬੰਨਣ ਗਿਆ ਮੁੰਡਾ ਤੇ ਕੰਮ ਨਿਬੇੜ ਲਿਆ ਸੇਕ ਨੇ। ਆਏ ਠੰਡਾ ਪਈਏ, ਅੰਦਰ ਆਏ ਭੱਜਿਆ।
ਬੇਬੇ ਤੂੰ ਹੀ ਪੈ ਜਾ, ਮੈਂ ਤਾਂ ਭਾਵੇਂ ਲੇਟ ਪੈ ਜਾ ਬਿੰਦ, ਪਰ ਉਹਦੇ ਮੁੰਡੇ ਨੂੰ ਸਮਝਾ ਲੈ ਭਈ ਮੈਨੂੰ ਨਾ ਕੁਛ ਕਿਹਾ ਕਰੇ। ਜੇ ਕਿਤੇ ਮੇਰੇ ਤੇ ਹੱਥ ਚੱਕ ਤੇ ਤੇਰੇ ਮੁੰਡੇ ਨੇ, ਚੱਕੂ ਬੈਗ ਪੇਕਿਆਂ ਨੂੰ ਭਾਜੂਗੀ, ਭੌਂਕਦੇ ਫਿਰਿਓ ਫਿਰ।